ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਅੱਜ ਜੀ ਮੈਨੂੰ ਲੱਗਦਾ 2-4 ਦਿਨਾਂ ਬਾਅਦ ਅਸੀਂ ਲੈ ਕੇ ਆਏ ਜੀ ਤੁਹਾਡੇ ਲਈ ਨਵੀਂ ਕਲੈਕਸ਼ਨ। ਭੈਣਾਂ ਦੀ ਡਿਮਾਂਡ ਸੀ ਕਿ ਕਾਟਨ ਦੇ ਸੂਟ ਲੈ ਕੇ ਆਓ, ਹਨਾ। ਤੇ ਪਹਿਲਾਂ ਆਪਾਂ ਵੀਡੀਓ ਅਪਲੋਡ ਕਰ ਚੁੱਕੇ ਹਾਂ ਕਾਟਨ ਦੇ ਸੂਟਾਂ ਦੀ ਤੇ ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ। ਤੇ ਵੀਡੀਓ ਆਪਾਂ ਬਾਅਦ 'ਚ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਵੀਡੀਓ ਕਿਵੇਂ ਲੱਗਦੀਆਂ। ਤੇ ਜਿਹੜੀ ਸਾਡੀਆਂ ਸੂਟਾਂ ਵਾਲੀ ਜੋ ਵੀ ਤੁਹਾਡੇ ਕੋਲ ਨਵੀਂ ਕਲੈਕਸ਼ਨ ਆਉਂਦੀ ਹੈ, ਹਨਾ, ਤੇ ਉਹ ਵੀਡੀਓ ਪਲੀਜ਼ ਸਕਿਪ ਕਰਕੇ ਨਾ ਦੇਖਿਆ ਕਰੋ, ਕਿਉਂਕਿ ਵੀਡੀਓ ਦੇ ਵਿੱਚ ਜੋ ਵੀ ਸਾਰਾ ਫੈਬਰਿਕ ਹੈ ਉਹਦੇ ਬਾਰੇ ਦੱਸਿਆ ਹੁੰਦਾ, ਜੋ ਪ੍ਰਾਈਸ ਨੇ ਉਹ ਵੀ ਮੈਂਸ਼ਨ ਕੀਤੇ ਹੁੰਦੇ ਨੇ। ਕਿਉਂਕਿ ਭੈਣਾਂ ਦੇ ਕਾਫੀ ਸਵਾਲ ਹੁੰਦੇ ਨੇ, ਫੋਨ ਕਾਲ ਆਉਂਦੇ ਨੇ, ਕਮੈਂਟ ਵੀ ਆਉਂਦੇ ਨੇ ਕਿ ਦੀਦੀ ਦੱਸਿਆ ਕਰੋ ਵਿਦਆਊਟ ਸਟਿਚਿੰਗ ਬਣਨਗੇ, ਵਿਦਆਊਟ ਲਾਈਨਿੰਗ ਬਣਨਗੇ ਜਾਂ ਵਿਦ ਲਾਈਨਿੰਗ ਬਣਨਗੇ। ਤੇ ਇਸ ਕਰਕੇ ਵੀਡੀਓ ਪਲੀਜ਼ ਸਕਿਪ ਕਰਕੇ ਨਾ ਦੇਖਿਆ ਕਰੋ, ਵੀਡੀਓ ਸਾਰੀ ਦੇਖਿਆ ਕਰੋ ਤੇ ਸਾਰੀ ਨੌਲੇਜ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈ। ਤੇ ਸਭ ਤੋਂ ਪਹਿਲਾਂ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ, ਸਕਰੀਨ ਦੇ ਉੱਪਰ ਹੀ ਤੁਹਾਨੂੰ ਮੇਰਾ WhatsApp number show ਹੋ ਰਿਹਾ। ਉਸ ਨੰਬਰ ਤੇ ਜਾ ਕੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਪਲੀਜ਼ ਜਦੋਂ ਸੂਟ ਤੁਸੀਂ ਹੋਲਡ ਕਰਵਾਉਣਾ, ਪੇਮੈਂਟ ਕਰਕੇ ਸੂਟ ਹੋਲਡ ਕਰਵਾਇਆ ਕਰੋ, ਫਿਰ ਆਪਣੇ ਕੋਲ ਸੂਟ ਜਿਹੜੇ ਨੇ ਸੋਲਡ ਹੋ ਜਾਂਦੇ। ਫਿਰ ਭੈਣਾਂ ਪਹਿਲਾਂ ਬੁੱਕ ਕਰ ਲੈਂਦੀਆਂ, ਫਿਰ ਉਹ ਪੇਮੈਂਟ ਕਾਫੀ ਕਾਫੀ ਦਿਨ ਨਹੀਂ ਕਰਦੇ ਤੇ ਇੰਨੇ ਨੂੰ ਫਿਰ ਆਪਣੇ ਸੂਟ ਜਿਹੜੇ ਸੇਲ ਹੋ ਜਾਂਦੇ ਨੇ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਜਿਹੜੀ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਕੁਝ ਸਾਡੀ ਭੈਣ USA ਵਾਲੇ, ਉਹਨਾਂ ਦੇ ਸੂਟ ਜਾਣੇ ਨੇ ਸਟਿਚਿੰਗ ਹੋ ਕੇ, ਠੀਕ ਹੈ, ਉਹਨਾਂ ਦੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਤੇ ਕੁਝ ਆਪਾਂ ਜਿਹੜਾ ਕਾਟਨ ਫੈਬਰਿਕ ਲੈ ਕੇ ਆਏ ਹਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣੇ ਕਾਟਨ ਫੈਬਰਿਕ ਨਾਲ। ਪਹਿਲਾਂ ਵੀ ਆਪਾਂ ਵੀਡੀਓ ਪਾ ਚੁੱਕੇ ਹਾਂ, ਉਹ ਆਪਾਂ ਪਾ ਚੁੱਕੇ ਸੀ ਜੀ ਰੀਵਾ ਬ੍ਰਾਂਡ ਦੀ, ਤੇ ਅੱਜ ਅਸੀਂ ਲੈ ਕੇ ਆਏ ਜੀ ਤੁਹਾਡੇ ਲਈ ਐਸਕੇ ਦੇ। ਇਹ ਵੀ ਬਹੁਤ ਪਿਆਰੇ ਸੂਟ ਨੇ, ਜਿਵੇਂ ਤਾਂ ਭੈਣਾਂ ਸਾਡੀਆਂ ਚਾਹੁੰਦੀਆਂ ਕਿ ਗਰਮੀ ਆ ਗਈ, ਜਿਹੜੀਆਂ ਸਾਡੀਆਂ ਇੰਡੀਆ ਵਾਲੀਆਂ ਭੈਣਾਂ ਨੇ, ਤੁਸੀਂ ਵਿਦਆਊਟ ਲਾਈਨਿੰਗ ਸੂਟ ਸਟਿਚ ਕਰਵਾ ਸਕਦੇ ਹੋ। ਤੇ ਇਹ ਜਿਹੜੇ ਸੂਟ ਰਹਿਣਗੇ ਜੀ ਸਾਰੇ ਆਲ ਓਵਰ ਰਹਿਣਗੇ। ਲਓ ਜੀ, ਪਹਿਲਾ ਕਲਰ ਤੇ ਪ੍ਰਿੰਟ ਚੈੱਕ ਕਰੋ। ਬਲੂ ਕਲਰ ਹੈ ਜੀ ਇਹ ਤੇ ਪਿੰਕ ਹੈ ਵਿੱਚ ਜੀ। ਇਹਦੇ ਨਾਲ ਦਾ ਤੁਸੀਂ ਦੁਪੱਟਾ ਲੈ ਸਕਦੇ ਹੋ। ਤੇ ਇੱਥੇ ਤੁਹਾਨੂੰ ਮੈਂ ਦੱਸਦਾ ਜੀ, ਜੇ ਤੁਸੀਂ ਮੇਰੇ ਕੋਲ ਸੂਟ ਸਟਿਚ ਕਰਵਾਉਣਾ ਹੋ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਅਗਰ ਤੁਸੀਂ ਮੇਰੇ ਕੋਲ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ, ਉਹ ਵੀ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਕੋਈ ਵੀ ਤੁਹਾਨੂੰ ਇਹਨਾਂ ਚੋਂ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਕੋਈ ਵੀ ਸੂਟ ਜੀ ਬਿਨਾਂ ਪੇਮੈਂਟ ਤੋਂ ਹੋਲਡ ਨਹੀਂ ਕੀਤਾ ਜਾਏਗਾ, ਪੇਮੈਂਟ ਕਰੋਗੇ ਫੇਰ ਹੀ ਸੂਟ ਹੋਲਡ ਹੋਏਗਾ। ਲਓ ਜੀ, ਚੈੱਕ ਕਰੋ ਜੀ, ਫੈਬਰਿਕ ਚੈੱਕ ਕਰੋ, ਲਾਈਟ ਵੇਟ ਫੈਬਰਿਕ ਆ ਤੇ ਆਪਣੀਆਂ ਭੈਣਾਂ ਦੇ ਬਜਟ ਦੇ ਵਿੱਚ ਆ। ਬਹੁਤ ਸੋਹਣਾ ਫੈਬਰਿਕ ਆ ਜੀ। ਜਿਹੜੀਆਂ ਆਪਣੀਆਂ ਇੱਧਰ ਵਾਲੀਆਂ ਭੈਣਾਂ ਨੇ ਨਾ ਲਾਈਨਿੰਗ ਲਵਾਉਣ, ਜਿਹੜੀਆਂ ਆਪਣੀਆਂ ਬਾਹਰ ਵਾਲੀਆਂ ਭੈਣਾਂ ਨੇ ਉਹ ਜਸਟ ਸ਼ਰਟ ਥੱਲੇ ਲਾਈਨਿੰਗ ਲਵਾ ਸਕਦੀਆਂ ਨੇ। ਜੇ ਲਾਈਕ ਕਰਦੀਆਂ ਬਾਟਮ ਥੱਲੇ, ਬਾਟਮ ਥੱਲੇ ਵੀ ਲਵਾ ਸਕਦੇ ਨੇ, ਠੀਕ ਹੈ ਜੀ। ਤੇ ਸਾਡੇ ਕੋਲ ਹਰ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਹੈ, ਤੁਸੀਂ ਸੂਟ ਸਟਿਚ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਐਵੇਂ ਬਾਏ ਕਰਨਾ ਚਾਹੁੰਦੇ ਹੋ ਤਾਂ ਬਿਨਾਂ ਸਟਿਚਿੰਗ ਤੋਂ ਵੀ ਬਾਏ ਕਰ ਸਕਦੇ ਹੋ। ਲਓ ਜੀ, ਚੈੱਕ ਕਰੋ ਪ੍ਰਿੰਟ, ਬਹੁਤ ਪਿਆਰਾ ਪ੍ਰਿੰਟ ਹੈ ਤੇ ਲਾਈਟ ਵੇਟ ਫੈਬਰਿਕ ਹੈ ਜੀ। ਜਿਵੇਂ ਦਾ ਦੁਪੱਟਾ ਕਹੋਗੇ ਅਸੀਂ ਉਵੇਂ ਦਾ ਤੁਹਾਨੂੰ ਨਾਲ ਰੈਡੀ ਕਰਕੇ ਦਵਾਂਗੇ।
ਲਓ ਜੀ, ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ। ਭੈਣਾਂ ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦੇਣ। ਲਓ ਜੀ, ਨੈਕਸਟ ਕਲਰ ਆ ਗਿਆ, ਪ੍ਰਿੰਟ ਚੈੱਕ ਕਰੋ ਜੀ। ਤੁਹਾਨੂੰ ਪਤਾ ਗਰਮੀਆਂ ਦੇ ਵਿੱਚ ਐਵੇਂ ਦੇ ਪ੍ਰਿੰਟ ਹੀ ਪੈਣੇ ਨੇ, ਛੋਟੇ ਛੋਟੇ ਤੇ ਲਾਈਟ weight fabric ਹੀ ਪੈਣਾ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈ ਜੀ, ਇਹ ਵੀ ਚੈੱਕ ਕਰੋ। ਇਹ ਗਾਜਰੀ ਸ਼ੇਡ ਦੇ ਵਿੱਚ ਆ ਗਿਆ, ਇਹਦੇ ਨਾਲ ਤੁਸੀਂ ਗਾਜਰੀ ਦੁਪੱਟਾ ਰੱਖ ਸਕਦੇ ਹੋ। ਜਿਹੜੀ ਕਲੈਕਸ਼ਨ ਹੈ ਉਹ ਰਹੇਗੀ ਜੀ SK ਦੀ। ਸਟੈਂਪ ਚੈੱਕ ਕਰ ਸਕਦੇ ਹੋ ਤੁਸੀਂ, ਲੱਗੀ ਹੋਈ ਹੈ ਤੇ ਬਹੁਤ ਹੀ ਲਾਈਟ weight fabric ਹੈ ਜੀ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਜੋ ਇਹਨਾਂ ਦੇ ਪ੍ਰਾਈਸ ਨੇ ਤੁਹਾਨੂੰ ਉੱਪਰ ਹੀ ਸ਼ੋ ਹੋ ਰਹੇ ਨੇ ਜੀ, ਕੋਈ ਵੀ ਕਨਫਿਊਜ਼ਨ ਨਹੀਂ। ਵੀਡੀਓ ਸਕਿਪ ਨਾ ਕਰਿਆ ਕਰੋ, ਵੀਡੀਓ ਸਾਰੀ ਦੇਖਿਆ ਕਰੋ। ਲਓ ਜੀ, ਨੈਕਸਟ ਆ ਗਿਆ ਪ੍ਰਿੰਟ, ਬਹੁਤ ਸੋਹਣਾ ਜੀ, ਇਹ ਵੀ ਲਾਈਨ ਦੇ ਵਿੱਚ ਹੈ ਜੀ, ਇਹ ਵੀ ਚੈੱਕ ਕਰੋ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ, ਸੂਟ ਦਾ ਸਕਰੀਨਸ਼ਾਟ ਭੇਜ ਸਕਦੇ ਹੋ, ਤੁਸੀਂ ਆਪਣਾ ਮੈਨੂੰ ਆਰਡਰ ਦੇ ਸਕਦੇ ਹੋ। ਬਿਨਾਂ ਸਟਿਚਿੰਗ ਤੋਂ ਲੈਣਾ, ਬਿਨਾਂ ਸਟਿਚਿੰਗ ਤੋਂ ਲੈ ਸਕਦੇ ਹੋ। ਅਗਰ ਤੁਸੀਂ ਸਟਿਚ ਕਰਵਾਉਣਾ ਤਾਂ ਸਟਿਚ ਵੀ ਕਰਵਾ ਸਕਦੇ ਹੋ। ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ ਤੇ ਸਾਰੇ ਸੂਟ ਸਾਡੀਆਂ ਭੈਣਾਂ ਦੇ ਬਜਟ ਵਿੱਚ ਰਹਿਣ ਵਾਲੇ ਨੇ। ਤੇ ਲਓ ਜੀ, ਨੈਕਸਟ ਆ ਗਿਆ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਬਿਲਕੁਲ ਸੇਮ ਪ੍ਰਿੰਟਿੰਗ। ਇਹ ਬਲੂ ਕਲਰ ਹੈ ਜੀ, ਉਹ ਆਪਣਾ ਕਾਫੀ ਕਲਰ ਸੀ ਜੀ। ਲਓ ਜੀ, ਬਲੂ ਕਲਰ, ਇਹ ਵੀ ਬਹੁਤ ਹੀ ਪਿਆਰਾ ਜੀ। ਇਹ ਆਲ ਓਵਰ ਸੂਟ ਰਹਿਣਗੇ, ਠੀਕ ਹੈ ਜੀ, ਮੈਚਿੰਗ ਨਹੀਂ ਹੈ, ਆਲ ਓਵਰ ਨੇ। ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ, ਦੇਖ ਸਕਦੇ ਹੋ ਤੁਸੀਂ, ਲਾਈਨਿੰਗ ਦੇ ਵਿੱਚ ਆ। ਤੁਸੀਂ ਬਾਟਮ ਬਣਵਾਉਣਾ ਚਾਹੁੰਦੇ ਹੋ, ਤੁਸੀਂ ਟਰਾਊਜ਼ਰ ਬਣਵਾਉਣਾ ਚਾਹੁੰਦੇ ਹੋ, ਉਹ ਤੁਸੀਂ WhatsApp ਤੇ ਮੈਸੇਜ ਕਰਕੇ ਦੱਸ ਦਿਓ ਜੇ ਤੁਸੀਂ ਮੇਰੇ ਕੋਲ ਸੂਟ ਸਟਿਚ ਕਰਵਾਉਣਾ ਤਾਂ। ਲਓ ਜੀ, ਨੈਕਸਟ ਪ੍ਰਿੰਟਿੰਗ ਚੈੱਕ ਕਰੋ, ਵਾਈਨ ਕਲਰ ਆ ਗਿਆ, ਬਹੁਤ ਸੋਹਣਾ ਕਲਰ ਹੈ ਜੀ ਇਹ ਵੀ ਤੇ ਪ੍ਰਿੰਟ ਵੀ ਬਹੁਤ ਹੀ ਪਿਆਰਾ। ਲਓ ਜੀ, ਇਹਦੇ ਨਾਲ ਤੁਸੀਂ ਆਫ ਵਾਈਟ ਦੁਪੱਟਾ ਰੱਖਣਾ ਜਾਂ ਬੇਸ ਕਲਰ ਦਾ ਰੱਖਣਾ, ਉਹ ਵੀ ਰੱਖ ਸਕਦੇ ਹੋ। ਅਗਰ ਤੁਸੀਂ ਬਿਨਾਂ ਦੁਪੱਟੇ ਤੋਂ ਬਾਏ ਕਰਨਾ ਚਾਹੁੰਦੇ ਹੋ, ਬਿਨਾਂ ਦੁਪੱਟੇ ਤੋਂ ਬਾਏ ਕਰ ਸਕਦੇ ਹੋ। ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਚਾਹੁੰਦੇ ਹੋ, ਬਿਨਾਂ ਸਟਿਚਿੰਗ ਤੋਂ ਬਾਏ ਕਰ ਸਕਦੇ ਹੋ। ਲਓ ਜੀ, ਬਹੁਤ ਹੀ ਪਿਆਰੇ ਸੂਟ ਨੇ ਜੀ ਸਾਰੇ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਦਿਓ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ। ਇਹ ਗ੍ਰੀਨ ਕਲਰ ਹੈ ਜੀ, ਛੋਟਾ ਛੋਟਾ ਪ੍ਰਿੰਟ ਹੈ ਇਹ, ਕਿਉਂਕਿ ਸਾਡੀਆਂ ਭੈਣਾਂ ਕਾਫੀ ਲਾਈਕ ਕਰਦੀਆਂ ਸੀ ਇਸ ਪ੍ਰਿੰਟ ਨੂੰ ਤੇ ਅਸੀਂ ਤੁਹਾਡੀ ਡਿਮਾਂਡ ਤੇ ਹੀ ਇਹ ਪ੍ਰਿੰਟਿੰਗ ਲੈ ਕੇ ਆਏ ਹਾਂ ਜੀ। ਹਾਂ, ਜਿਵੇਂ ਹੁਣ ਗਰਮੀ ਤੁਹਾਨੂੰ ਪਤਾ ਸਟਾਰਟਿੰਗ ਹੋ ਗਈ ਹੈ ਤੇ ਹੁਣ ਹੋਰ ਵੀ ਸੋਹਣੇ ਸੋਹਣੇ ਪ੍ਰਿੰਟ ਆਉਣਗੇ, ਬਹੁਤ ਹੀ ਪਿਆਰੇ ਪਿਆਰੇ। ਲਓ ਜੀ, ਚੈੱਕ ਕਰੋ, ਪ੍ਰਿੰਟਿੰਗ ਚੈੱਕ ਕਰੋ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ ਇਹਦੀ ਵੀ। ਗ੍ਰੀਨ ਕਲਰ ਹੈ। ਕੋਈ ਵੀ ਤੁਹਾਡੇ ਮਨ 'ਚ ਸਵਾਲ ਹੈ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ।
ਲਓ ਜੀ, ਨੈਕਸਟ ਪ੍ਰਿੰਟ ਆ ਗਿਆ ਬਲੂ ਕਲਰ ਦੇ ਵਿੱਚ ਤੇ ਗਾਜਰੀ ਕਲਰ ਦੇ ਵਿੱਚ। ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਹੁਤ ਸੋਹਣੇ ਸੂਟ ਨੇ ਜੀ ਸਾਰੇ। ਕੋਈ ਵੀ ਸੂਟ ਇਹਨਾਂ ਚੋਂ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ, ਠੀਕ ਹੈ ਜੀ। ਲਓ ਜੀ, ਪ੍ਰਿੰਟਿੰਗ ਚੈੱਕ ਕਰ ਲਓ ਜੀ ਤੇ ਸਕਰੀਨਸ਼ਾਟ ਲੈਣ ਦਾ ਵੀ ਤੁਹਾਨੂੰ ਟਾਈਮ ਦਿੱਤਾ ਜਾਏਗਾ, ਤਾਂ ਕਿ ਤੁਸੀਂ ਜੋ ਵੀ ਸਕਰੀਨਸ਼ਾਟ ਲਓ, ਕਲੀਅਰ ਸਕਰੀਨਸ਼ਾਟ ਲਿਓ ਜੀ। ਨੈਕਸਟ ਸੂਟ ਵੱਲ ਚੱਲਦੇ ਹਾਂ ਆਪਾਂ। ਨੈਕਸਟ ਵੀ ਇਹਦੇ ਵਿੱਚ ਜਿਹੜਾ ਆਪਾਂ ਪਹਿਲਾਂ ਦਿਖਾਇਆ ਗ੍ਰੀਨ ਕਲਰ ਦਾ, ਲਓ ਜੀ, ਬਰਾਊਨ ਕਲਰ ਦਾ, ਬਹੁਤ ਸੋਹਣਾ ਕਲਰ ਹੈ ਜੀ। ਪ੍ਰਿੰਟ ਉਹਦੇ ਨਾਲ ਦਾ ਹੀ ਹੈ। ਬਹੁਤ ਪਿਆਰੇ ਸੂਟ ਨੇ ਜੀ। ਲਾਈਟ ਵੇਟ ਫੈਬਰਿਕ ਹੈ ਜੀ, ਬਿਲਕੁਲ ਲਾਈਟ ਵੇਟ ਫੈਬਰਿਕ ਹੈ ਇਹ। ਚਲੋ ਜੀ, ਨੈਕਸਟ ਪ੍ਰਿੰਟਿੰਗ ਚੈੱਕ ਕਰੋ। ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ, ਬਲੂ ਜਿਹੀ ਸ਼ੇਡ ਹੈ। ਬਹੁਤ ਪਿਆਰਾ ਸੂਟ ਹੈ ਜੀ ਇਹ ਵੀ। ਇਹਦੇ ਨਾਲ ਤੁਸੀਂ ਜਿਹੜਾ ਵਿੱਚ ਯੈਲੋ ਕਲਰ ਸ਼ੋ ਹੋ ਰਿਹਾ, ਇਹਦੇ ਨਾਲ ਦਾ ਤੁਸੀਂ ਦੁਪੱਟਾ ਰੱਖ ਸਕਦੇ ਹੋ, ਜੇ ਗਾਜਰੀ ਸ਼ੋ ਹੋ ਰਿਹਾ, ਗਾਜਰੀ ਕਲਰ ਦਾ ਦੁਪੱਟਾ ਰੱਖ ਸਕਦੇ ਹੋ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੁਸੀਂ। ਲਓ ਜੀ, ਨੈਕਸਟ ਕਲਰ ਚੈੱਕ ਕਰੋ। ਨੈਕਸਟ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ ਜੀ। ਜਿਵੇਂ ਦੀ ਪ੍ਰਿੰਟ ਛੋਟਾ ਛੋਟਾ, ਆਪਾਂ ਤੁਹਾਨੂੰ ਸਾਰੇ ਪ੍ਰਿੰਟ ਦਿਖਾਏ ਜੀ, ਸਾਰੇ ਛੋਟੇ, ਸਿਰਫ ਆਪਾਂ ਜਿਹੜੇ ਦੋ ਦਿਖਾਏ ਸੀ, ਉਹਨਾਂ ਦੇ ਵਿੱਚ ਥੋੜੇ ਜਿਹੇ ਵੱਡੇ ਫਲਾਵਰ ਹਨ। ਲਓ ਜੀ, ਬਹੁਤ ਪਿਆਰਾ ਕਲਰ ਹੈ ਜੀ ਇਹ। ਇਹਨਾਂ ਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਚਲੋ ਜੀ, ਇਹ ਸਭ ਜਿਹੜੀ ਕਾਟਨ ਦੀ ਕਲੈਕਸ਼ਨ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜਿਹੜੇ ਆਪਣੇ ਸੂਟ ਸਟਿਚ ਹੋ ਕੇ ਜਾ ਰਹੇ ਨੇ, ਇਹ ਵੀ ਤੁਹਾਨੂੰ ਦਿਖਾਉਂਦੇ ਆ ਜੀ। ਪਹਿਲਾਂ ਆਪਾਂ ਵੀਡੀਓ ਪਾਈ ਸੀ ਜੀ ਜਾਰਜਟ ਦੇ ਫੈਬਰਿਕ ਦੀ, ਹਨਾ, ਤੇ ਕਾਫੀ ਬਹੁਤ ਵਧੀਆ ਰਿਸਪੌਂਸ ਰਿਹਾ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਦੱਸਦਾ ਕਿ ਇਹ ਫੈਬਰਿਕ ਸਾਡੇ ਕੋਲ ਅਵੇਲੇਬਲ ਹੈ ਜੀ, ਜਿੰਨੇ ਮਰਜ਼ੀ ਤੁਸੀਂ ਸੂਟ ਬਾਏ ਕਰ ਸਕਦੇ ਹੋ। ਲਓ ਜੀ, ਇਹ ਰਹੇਗੀ ਜੀ ਸ਼ਰਟ। ਦੇਖੋ ਜੀ, ਸ਼ਰਟ ਨੂੰ ਅਸੀਂ, ਇਹ ਸੂਟ ਸਾਰੇ ਸਟਿਚ ਹੋ ਕੇ ਜਾ ਰਹੇ ਨੇ। ਇਹ ਪ੍ਰੋਪਰ ਲੇਸ ਲਗਾ ਕੇ ਫਿਨਿਸ਼ਿੰਗ ਦਿੱਤਾ ਤੇ ਨੈਕ ਦਾ ਜਿਹੜਾ ਡਿਜ਼ਾਈਨ ਹੈ, ਲਓ ਜੀ, ਨੈਕ ਦੇ ਉੱਪਰ ਵੀ ਲੇਸ ਲਗਾਈ ਹੋਈ ਹੈ ਤੇ ਹਾਫ ਬਾਜੂ ਰੱਖੇ ਨੇ ਆਪਾਂ ਨੇ ਤੇ ਬਾਜੂ ਦੇ ਉੱਪਰ ਵੀ ਲੇਸ ਲੱਗੀ ਹੋਈ ਹੈ। ਲਓ ਜੀ, ਬਹੁਤ ਪਿਆਰਾ ਪ੍ਰਿੰਟ ਆ। ਇਹਦੇ ਨਾਲ ਦਾ ਤੁਸੀਂ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਸਾਡੇ ਕੋਲ ਕਰ ਸਕਦੇ ਹੋ। ਤੇ ਬਾਟਮ ਰਹੇਗੀ ਜੀ ਨਾਲ ਬਲੈਕ। ਜਾਰਜਟ ਦਾ ਫੈਬਰਿਕ ਹੈ। ਮੈਂ ਇਹਦੀ ਵੀਡੀਓ ਪਾ ਚੁੱਕੀ ਹਾਂ, ਜਿਹੜੀ ਮੇਰੀ ਭੈਣ ਨੇ ਨਹੀਂ ਦੇਖੀ, ਜਾ ਕੇ Punjabi Pehrawa ਤੇ ਦੇਖ ਲਿਓ, ਠੀਕ ਹੈ ਜੀ। ਲਓ ਜੀ, ਤੇ ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਜੀ ਬੰਬਰ ਦਾ, ਟਾਈ ਡਾਈ ਕੀਤਾ ਹੋਇਆ। ਲਓ ਜੀ, ਆਪਣੇ ਦੁਪੱਟੇ ਸਾਰੇ ਬਹੁਤ ਖੁੱਲੇ ਡੁੱਲੇ ਤੇ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਬਹੁਤ ਪਿਆਰੀ ਡਿਜ਼ਾਈਨਿੰਗ ਹੈ ਜੀ। ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ। ਤੁਸੀਂ ਐਵੇਂ ਦਾ ਦੁਪੱਟਾ ਕਰਾਉਣਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਦਿਓ। ਅਗਰ ਤੁਸੀਂ ਇਕੱਲਾ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਕੱਲਾ ਸੂਟ ਵੀ ਬਾਏ ਕਰ ਸਕਦੇ ਹੋ।
ਇਹ ਬੰਬਰ ਦਾ ਦੁਪੱਟਾ ਜੀ, ਕਾਫੀ ਭੈਣਾਂ ਦੇ ਸਵਾਲ ਹੁੰਦੇ ਜੀ, ਦੱਸਿਆ ਕਰੋ। ਤੇ ਬਹੁਤ ਸੌਫਟ ਫੈਬਰਿਕ ਹੈ ਜੀ ਦੁਪੱਟੇ ਦਾ ਵੀ। ਤੇ ਭੈਣਾਂ ਜਿਵੇਂ ਆਪਣੇ ਕਹਿੰਦੀਆਂ ਸਿਰ ਤੇ ਨਹੀਂ ਟਿਕਦਾ, ਇਹ ਦੁਪੱਟਾ ਪ੍ਰੋਪਰ ਸਿਰ ਤੇ ਟਿਕੇਗਾ ਜੀ। ਲਓ ਜੀ, ਇਹਨੂੰ ਵੀ ਆਪਾਂ ਲੈਸ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ। ਤੇ ਇਹ ਆਪਣੇ ਕੋਲ ਫੈਬਰਿਕ ਅਵੇਲੇਬਲ ਹੈ ਜੀ। ਕਿਸੇ ਵੀ ਮੇਰੀ ਭੈਣ ਨੂੰ ਚਾਹੀਦਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹਨਾਂ ਸੂਟਾਂ ਦੇ ਪ੍ਰਾਈਸ ਜਿਹੜੇ ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਕੀਤੇ ਹੋਏ ਨੇ, ਵੈਸੇ ਮੈਂ ਤੁਹਾਡੀ ਨੌਲੇਜ ਲਈ ਦੱਸਦਾ ਕਿ ਇਹਨਾਂ ਸੂਟਾਂ ਦਾ ਪ੍ਰਾਈਸ ਹੈਗਾ ਜੀ 1200 ਵਿਦਆਊਟ ਸਟਿਚਿੰਗ। ਠੀਕ ਹੈ ਜੀ। ਲਓ ਜੀ, ਨੈਕਸਟ ਆ ਗਿਆ ਸਾਡੀ, ਇਹ ਸਾਰੇ ਇੱਕ ਹੀ ਭੈਣ ਦੇ ਸੂਟ ਨੇ ਇਹ। ਨੈਕਸਟ ਆ ਗਿਆ ਬਲੂ ਕਲਰ ਦਾ, ਇਹ ਵੀ ਸੇਮ ਹੈ ਜੀ, ਸੇਮ ਫੈਬਰਿਕ ਹੈ। ਲਓ ਜੀ, ਇਹ ਵੀ ਆਪਾਂ ਲੇਸ ਨਾਲ ਰੈਡੀ ਕੀਤਾ, ਦੇਖ ਸਕਦੇ ਹੋ ਚਾਕਾਂ ਤੇ ਲੇਸ ਦਿੱਤੀ ਹੋਈ ਹੈ। ਤੇ ਆਪਾਂ ਜਿਹੜੀ ਇਹਦੇ ਨੀਚੇ ਲਾਈਨਿੰਗ ਲਾਈ ਹੈ ਜੀ, ਇਹ ਮੈਂ ਦੱਸਦਾ ਤੁਹਾਨੂੰ, ਇਹ ਨੀਚੇ ਟਾਫਟਾ ਲਾਇਆ ਹੋਇਆ ਜੀ ਆਪਾਂ ਨੇ, ਕਾਟਨ ਲਾਈਨਿੰਗ ਨਹੀਂ ਲਾਈ, ਟਾਫਟਾ ਲਾਇਆ। ਤੇ ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਜੀ ਪਿਓਰ ਕਮਨ ਚਨੋਨ ਦਾ। ਲਓ ਜੀ, ਇਹ ਬੇਸ ਇੱਕ ਕਲਰ ਦਾ ਹੀ ਆਪਾਂ ਨੇ ਰੱਖਿਆ, ਡਬਲ ਡਾਈ ਨਹੀਂ ਕੀਤਾ। ਤੇ ਇਹ ਰਹੇਗੀ ਜੀ ਨਾਲ ਬਾਟਮ, ਤੇ ਬਾਟਮ ਉਹਨਾਂ ਨੇ ਸਿੰਪਲ ਜਿਹੜੀਆਂ ਖੁੱਲੀਆਂ ਬਾਟਮ ਉਹ ਬਣਵਾਈਆਂ ਨੇ। ਲਓ ਜੀ, ਇਹ ਵੀ ਕਲਰ ਆਪਣੇ ਕੋਲ ਅਵੇਲੇਬਲ ਹੈ, ਬਲੂ ਕਲਰ ਹੈ ਜੀ। ਪਹਿਲਾਂ ਜਿਹੜਾ ਮੈਂ ਦਿਖਾਇਆ ਸੀ ਉਹ ਬਲੈਕ ਹੈ ਜੀ। ਤੇ ਲਓ ਜੀ, ਇਹਦਾ ਨੈਕ ਦਾ ਡਿਜ਼ਾਈਨ ਕੀਤਾ ਹੋਇਆ, ਨੈਕ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ। ਤੇ ਬਾਜੂ ਇਹਦੀਆਂ ਵੀ ਹਾਫ ਨੇ। ਸਕਰੀਨਸ਼ਾਟ ਲੈ ਲਿਓ ਜੀ। ਇਹਨਾਂ ਦਾ ਪ੍ਰਾਈਸ ਬਿਨਾਂ ਸਟਿਚਿੰਗ ਤੋਂ 1200 ਰੁਪਏ ਪ੍ਰਾਈਸ ਹੈ ਜੀ। ਹੁਣ ਜਾਂਦੇ ਆਪਾਂ ਨੈਕਸਟ ਸੂਟ ਵੱਲ। ਨੈਕਸਟ ਆ ਗਿਆ ਜੀ ਬਲੈਕ ਕਲਰ। ਇਹਦਾ ਜਿਹੜਾ ਪ੍ਰਿੰਟ ਹੈ ਇਹ ਅਲੱਗ ਹੈ ਜੀ, ਜਿਹੜਾ ਮੈਂ ਪਹਿਲਾਂ ਤੁਹਾਨੂੰ ਦਿਖਾਇਆ ਸੀ ਉਹ ਅਲੱਗ ਹੈ। ਮੈਂ ਫਿਰ ਇੱਕ ਵਾਰੀ ਦੱਸਦਾ ਕਿ ਇਹ ਸਾਰਾ ਫੈਬਰਿਕ ਆਪਣੇ ਕੋਲ ਅਵੇਲੇਬਲ ਹੈ ਜੀ। ਕਿਸੇ ਵੀ ਭੈਣ ਨੂੰ ਚਾਹੀਦਾ, ਤੁਸੀਂ ਮੈਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਚੈੱਕ ਕਰੋ ਜੀ, ਇਹਦੇ ਨੀਚੇ ਵੀ ਆਪਾਂ ਨੇ ਟਾਫਟਾ ਲਗਾਇਆ ਹੋਇਆ ਤੇ ਇੱਧਰ ਆਪਾਂ ਨੇ ਲੇਸ ਦਿੱਤੀ ਹੋਈ ਹੈ ਚਾਕਾਂ ਤੇ, ਦੋਨਾਂ ਤੇ। ਤੇ ਇੱਧਰ ਆ ਗਏ ਜੀ ਆਪਣੇ ਬਾਜ਼ੂ, ਬਾਜ਼ੂ ਤੇ ਵੀ ਆਪਾਂ ਨੇ ਲੇਸ ਦਿੱਤੀ ਹੈ। ਤੇ ਜਿਹੜਾ ਆਪਣਾ ਨੈਕ ਡਿਜ਼ਾਈਨ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਉਹਦੇ ਤੇ ਵੀ ਆਪਾਂ ਨੇ ਲੇਸ ਲਗਾਈ ਹੋਈ ਹੈ। ਬਹੁਤ ਲਾਈਟ ਵੇਟ ਫੈਬਰਿਕ ਹੈ ਜੀ, ਬਣ ਕੇ ਇਹਦੀ ਜਿਹੜੀ ਸੂਟ ਦੀ ਗ੍ਰੇਸ ਬਹੁਤ ਵਧੀਆ ਆਉਂਦੀ ਹੈ ਜੀ। ਲਓ ਚੈੱਕ ਕਰੋ। ਤੇ ਇਹਦੇ 'ਚ ਇੱਕ ਖਾਸ ਗੱਲ ਹੋਰ ਹੈ ਜੀ, ਜਿਹੜੀ ਆਪਾਂ ਬਾਟਮ ਰੱਖੀ ਹੈ ਜੀ, ਸਟ੍ਰੇਟ ਬਾਟਮ ਰੱਖ ਕੇ ਬਾਟਮ ਦੇ ਉੱਪਰ ਆਪਾਂ ਨੇ ਮਸ਼ੀਨ ਵਰਕ ਦਾ ਕੰਮ ਕਰਵਾਇਆ ਹੋਇਆ। ਲਓ ਜੀ, ਬਾਟਮ ਦੇ ਉੱਪਰ ਆਪਾਂ ਨੇ ਵਰਕ ਕਰਵਾਇਆ ਹੋਇਆ, ਚੈੱਕ ਕਰੋ ਜੀ। ਜਿਹੜੀ ਮੇਰੀ ਭੈਣ ਨੇ ਇੰਸਟਾਗ੍ਰਾਮ ਤੇ ਸਾਨੂੰ ਨਹੀਂ ਫੋਲੋ ਕੀਤਾ, ਇੰਸਟਾਗ੍ਰਾਮ ਦਾ ਜਿਹੜਾ ਲਿੰਕ ਹੈ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ, ਉੱਥੇ ਜਾ ਕੇ ਫੋਲੋ ਕਰਿਓ ਤੁਸੀਂ। ਉੱਥੇ ਤੁਹਾਨੂੰ ਇਹਨਾਂ ਸਾਰੇ ਸੂਟਾਂ ਦੀ ਵੀਡੀਓ ਦੇਖਣ ਨੂੰ ਮਿਲ ਜੇਗੀ। ਲਓ ਜੀ, ਵਰਕ ਚੈੱਕ ਕਰੋ ਜੀ, ਵਰਕ ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਜਿਹੜੇ ਆਪਣੀ ਸ਼ਰਟ ਦੇ ਵਿੱਚ ਕਲਰ ਨੇ, ਉਹੀ ਕਲਰ ਆਪਾਂ ਨੇ ਬਾਟਮ ਦੇ ਉੱਪਰ ਲਗਾਏ ਹੋਏ ਨੇ। ਲਓ ਜੀ, ਇਹ ਆ ਗਈ ਆਪਣੀ ਬਾਟਮ ਨਾਲ। ਵੈਸੇ ਤਾਂ ਅੱਜ ਕੱਲ੍ਹ ਰਿਵਾਜ ਸਟ੍ਰੇਟ ਬਾਟਮ ਦਾ ਚੱਲ ਰਿਹਾ। ਅਗਰ ਤੁਸੀਂ ਦੂਸਰੀ ਬਣਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਚਲੋ ਜੀ, ਇਹਦਾ ਵੀ ਪ੍ਰਾਈਸ ਸੇਮ ਹੀ ਹੈ ਜੀ, ਵਿਦਆਊਟ ਸਟਿਚਿੰਗ ਪ੍ਰਾਈਸ ਸ਼ੋ ਹੋ ਰਿਹਾ ਤੁਹਾਨੂੰ ਉੱਤੇ ਜੋ ਹੋ ਰਿਹਾ। ਚਲੋ ਜੀ, ਇਹਦੇ ਨਾਲ ਦੁਪੱਟਾ ਆਪਾਂ ਰੱਖਿਆ, ਇਹਦੇ ਨਾਲ ਵੀ ਆਪਾਂ ਬੰਬਰ ਦਾ ਦੁਪੱਟਾ ਰੱਖਿਆ। ਇਹ ਸੂਟ ਮੈਂ ਹੀ ਆਪਣੇ ਲਈ ਸਟਿਚ ਕਰਵਾਇਆ। ਚੈੱਕ ਕਰੋ, ਇਹ 'ਚ ਆਪਾਂ ਜਿਹੜਾ ਬਾਰਡਰ ਹੈ ਉਹ ਟਾਈ ਡਾਈ ਦਿੱਤਾ ਤੇ ਜਿਹੜਾ ਸੈਂਟਰ ਹੈ ਉਹ ਪਲੇਨ ਕੀਤਾ ਹੋਇਆ। ਤੇ ਇਹਦੇ ਤੇ ਅਜੇ ਪ੍ਰੋਪਰ ਲੇਸ ਵਗੈਰਾ ਨਹੀਂ ਲੱਗੀ। ਲਓ ਜੀ, ਚੈੱਕ ਕਰੋ। ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ ਬਾਟਮ ਤੇ, ਉਹ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ, ਜੇ ਤੁਹਾਡੇ ਕੋਲ ਕੋਈ ਹੈਗਾ, ਨਹੀਂ ਅਗਰ ਨਹੀਂ ਤਾਂ ਅਸੀਂ ਆਪਣੀ ਚੋਇਸ ਦਾ ਤੁਹਾਨੂੰ ਕਰਕੇ ਦੇਵਾਂਗੇ, ਠੀਕ ਹੈ ਜੀ। ਤੁਸੀਂ ਬਾਟਮ ਤੇ ਵਰਕ ਕਰਵਾ ਸਕਦੇ ਹੋ। ਤੇ ਕੁਝ ਸੂਟ ਹਜੇ ਸਾਡੇ ਸਟਿਚ ਹੋਣੇ ਗਏ ਨੇ, ਉਹ ਵੀ ਜਿਹੜੇ ਆਪਾਂ ਇਹਨਾਂ ਦੀ ਵੀਡੀਓ ਪਾਈ ਸੀ ਇਹਦੇ ਨਾਲ ਦੇ, ਉਹਨਾਂ ਤੇ ਵਰਕ ਹੋਇਆ, ਉਹ ਵੀ ਤੁਹਾਡੇ ਨਾਲ ਮੈਂ ਵੀਡੀਓ ਜ਼ਰੂਰ ਸ਼ੇਅਰ ਕਰਾਂਗੀ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਨੈਕਸਟ ਆ ਗਿਆ ਜੀ ਆਪਣਾ। ਆਪਾਂ ਨੇ ਪਹਿਲਾਂ ਇਹਦੀ ਵੀਡੀਓ ਨਹੀਂ ਪਾਈ ਸੀ, ਮੈਂ ਤੁਹਾਨੂੰ ਜਸਟ ਅੱਜ ਦਿਖਾਉਣ ਲੱਗਿਆ। ਤੇ ਪਹਿਲਾਂ ਆਪਾਂ ਕਿਸੇ ਹੋਰ ਦਾ ਰੈਡੀ ਕੀਤਾ ਸੀ ਸੂਟ, ਬਿਨਾਂ ਸਟਿਚਿੰਗ ਤੋਂ ਰੈਡੀ ਕੀਤਾ ਸੀ, ਤੇ ਇਹ ਹੁਣ ਸੂਟ ਜਾ ਰਿਹਾ ਜੀ ਸਟਿਚਿੰਗ ਹੋ ਕੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹਦੇ ਫੈਬਰਿਕ ਬਾਰੇ ਦੱਸਦਾ। ਇਹਦਾ ਫੈਬਰਿਕ ਰਹੇਗਾ ਜੀ ਸੀਕਾ ਸਿਲਕ ਦਾ ਤੇ ਕਲਰ ਹੈ ਜੀ ਇਹ ਫਰੋਜੀ, ਤੇ ਫੈਬਰਿਕ ਬਹੁਤ ਹੀ ਜ਼ਿਆਦਾ ਲਾਈਟ weight ਹੈ। ਤੇ ਲਓ ਜੀ, ਇਹਦੇ ਤੇ ਵੀ ਆਪਾਂ ਨੇ ਵਰਕ ਕਰਵਾ ਕੇ, ਜਿਵੇਂ ਪਹਿਲਾਂ ਸੇਮ ਕੀਤਾ ਸੀ ਉਵੇਂ ਦਾ ਹੀ ਉਹਨਾਂ ਨੇ ਸੇਮ ਆਰਡਰ ਦਿੱਤਾ, ਠੀਕ ਹੈ ਜੀ ਆਪਾਂ ਨੂੰ। ਲਓ ਜੀ, ਨੈਕ ਬਣਿਆ ਹੋਇਆ ਦੇਖ ਸਕਦੇ ਹੋ ਤੁਸੀਂ, ਤੇ ਪ੍ਰੋਪਰ ਲੇਸ ਦਿੱਤੀ ਹੋਈ ਨੈਕ ਦੇ ਉੱਪਰ। ਵਰਕ ਦੀ ਜਿਹੜੀ ਫਿਨਿਸ਼ਿੰਗ ਹੈ ਉਹ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ। ਤੇ ਇਧਰ ਆ ਗਈਆਂ ਜੀ ਆਪਣੀਆਂ ਬਾਜੂ, ਤੇ ਬਾਜੂ ਦੇ ਉੱਪਰ ਵੀ ਆਪਾਂ ਨੇ ਵਰਕ ਕੀਤਾ। ਲਓ ਜੀ, ਬਹੁਤ ਸੋਹਣਾ ਵਰਕ ਹੈ ਜੀ। ਤੇ ਜਿਹੜੀ ਆਪਾਂ ਨੇ ਫਿਨਿਸ਼ਿੰਗ ਪੱਟੀ ਲਾ ਕੇ ਆਪਾਂ ਨੇ ਇਸ ਨੂੰ ਰੈਡੀ ਕੀਤਾ, ਚੈੱਕ ਕਰ ਸਕਦੇ ਹੋ, ਬਾਜੂ ਦੇ ਉੱਪਰ ਲੇਸ ਵੀ ਦਿੱਤੀ ਹੋਈ ਹੈ। ਲਓ ਜੀ, ਤੇ ਆ ਗਿਆ ਜੀ ਆਪਣਾ ਘੇਰਾ ਤੇ ਚਾਕ ਫਿਨਿਸ਼ਿੰਗ ਪੱਟੀ ਨਾਲ ਰੈਡੀ ਕੀਤਾ। ਤੇ ਆਪਾਂ ਜਿਹੜਾ ਨੀਚੇ ਲਾਈਨਿੰਗ ਲਗਾਈ, ਉਹ ਟਾਫਟਾ ਲਗਾਈ ਹੈ ਜੀ। ਲਓ ਜੀ, ਇਹਦੇ ਵਿੱਚ ਵੀ ਕਾਫੀ ਕਲਰ ਆਪਾਂ ਕੋਲ ਅਵੇਲੇਬਲ ਨੇ ਜੀ ਸੀਕਾ ਸਿਲਕ ਦੇ ਵਿੱਚ। ਕਲਰ ਚੁਆਇਸ ਤੁਸੀਂ ਦੱਸ ਸਕਦੇ ਹੋ, ਤੇ ਅਗਰ ਤੁਸੀਂ ਐਵੇਂ ਦਾ ਡਿਜ਼ਾਈਨ ਕਰਵਾਉਣਾ, ਜੋ ਵੀ ਤੁਹਾਨੂੰ ਵਰਕ ਡਿਜ਼ਾਈਨ ਪਸੰਦ ਹੈ, ਤੁਸੀਂ ਮੈਨੂੰ ਦੱਸ ਕੇ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਇਹ ਆ ਗਈ ਜੀ ਨਾਲ ਬਾਟਮ, ਤੇ ਇਹਦੇ ਨਾਲ ਬਾਟਮ ਰੱਖੀ ਹੈ ਜੀ ਆਪਾਂ ਨੇ ਸਟ੍ਰੇਟ, ਤੇ ਬਾਟਮ ਦੇ ਉੱਪਰ ਵੀ ਵਰਕ ਹੈ, ਦੇਖੋ ਬਹੁਤ ਹੀ ਪਿਆਰਾ, ਤੇ ਨੀਚੇ ਵੀ ਆਪਾਂ ਨੇ ਲੇਸ ਦਿੱਤੀ ਹੋਈ ਹੈ, ਬਹੁਤ ਸੋਹਣੀ ਲੱਗ ਰਹੀ ਹੈ। ਤੇ ਇਹਦਾ ਪ੍ਰਾਈਸ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ, ਠੀਕ ਹੈ ਜੀ। WhatsApp number ਉੱਪਰ ਹੀ ਸ਼ੋ ਹੋ ਰਿਹਾ। ਲਓ ਜੀ, ਬਾਟਮ ਦਾ ਵਰਕ ਚੈੱਕ ਕਰ ਲਓ ਜੀ, ਬਹੁਤ ਹੀ ਨੀਟ ਐਂਡ ਕਲੀਨ ਹੈ। ਲਓ ਜੀ, ਤੇ ਬਾਕੀ ਜੀ ਵਿੱਚ ਬੂਟੀ ਜਾ ਰਹੀ ਹੈ, ਸਿਰਫ ਨੈਕ ਹੈਵੀ ਕੀਤਾ ਹੋਇਆ ਆਪਾਂ ਨੇ ਤੇ ਬਾਕੀ ਸਾਰੀ ਵਿੱਚ ਬੂਟੀ ਜਾ ਰਹੀ ਹੈ। ਨੇੜੇ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੈ। ਸੀਕਾ ਸਿਲਕ ਦਾ ਫੈਬਰਿਕ ਹੈ ਜੀ, ਲਾਈਟ weight fabric ਹੈ। ਜਿਹੜੀਆਂ ਭੈਣਾਂ ਸਾਡੀਆਂ ਲਾਈਟ weight fabric ਮੰਗਦੀਆਂ ਨੇ, ਲਾਈਟ weight fabric ਹੈ। ਤੇ ਚਾਕਾਂ ਦੇ ਉੱਪਰ ਵੀ ਲੇਸ ਦਿੱਤੀ ਹੈ, ਘੇਰੇ ਦੇ ਉੱਪਰ ਵੀ ਲੇਸ ਦਿੱਤੀ ਹੈ, ਠੀਕ ਹੈ ਜੀ।
ਚਲੋ ਜੀ, ਇਹਦੇ ਨਾਲ ਆਪਾਂ ਆ ਗਿਆ ਦੁਪੱਟਾ ਪਿਓਰ ਕਮਨ ਚਿਨੌਨ ਦਾ, ਤੇ ਇਹਨੂੰ ਰੈਡੀ ਕੀਤਾ ਜੀ ਆਪਾਂ ਨੇ ਫਿਨਿਸ਼ਿੰਗ ਪੱਟੀ ਲਾ ਕੇ। ਦੇਖ ਸਕਦੇ ਹੋ ਤੁਸੀਂ, ਜੋ ਇਹਦੇ ਵਿੱਚ ਵਰਕ ਦੇ ਕਲਰ ਹੈ, ਉਹੀ ਕਲਰ ਦੀ ਆਪਾਂ ਨੇ ਫਿਨਿਸ਼ਿੰਗ ਪੱਟੀ ਲਾਈ ਹੈ, ਪ੍ਰੋਪਰ ਲੇਸ ਦਿੱਤੀ ਹੋਈ ਹੈ। ਲਓ ਜੀ, ਬਹੁਤ ਸੋਹਣਾ ਲੱਗ ਰਿਹਾ ਜੀ ਦੁਪੱਟਾ, ਚੈੱਕ ਕਰੋ ਜੀ। ਅਗਰ ਤੁਹਾਨੂੰ ਇਹ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਦੱਸ ਸਕਦੇ ਹੋ। ਤੁਸੀਂ ਸੇਮ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਦੱਸ ਸਕਦੇ ਹੋ, ਠੀਕ ਹੈ ਜੀ। ਇਹਦਾ ਪ੍ਰਾਈਸ ਜੋ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਇਹ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਨਵੇਂ ਸੂਟਾਂ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।